ਪਰਸੋਂ ਰਾਤ ਅਸੀਂ 12 ਵਜੇ ਆਏ ਆਂ, 12 ਵੱਜ ਕੇ 10 ਮਿੰਟ ਤੇ ਸਾਨੂੰ ਫੋਨ ਆਇਆ।
ਅੱਛਾ।
ਇੱਦਾਂ ਦਾ ਕਰਕੇ ਲੰਬ ਬਹੁਤ ਨਿਕਲਦੀ ਉੱਤੇ ਤੱਕ।
ਤੇ ਹਾਂਜੀ ਦੋਸਤੋ, ਤੇ ਪਿੰਡ ਤਲਵਣ ਦੇ ਵਿੱਚ ਸਾਡੇ ਇੱਕ ਭਰਾ ਦੀ ਦੁਕਾਨ ਆ ਬੱਬੀ, ਮੋਟਰਸਾਈਕਲ ਰਿਪੇਅਰ ਵਗੈਰਾ, ਬਾਈਕ ਰਿਪੇਅਰ ਵਗੈਰਾ ਕਰਦਾ। ਕਾਫੀ ਪੁਰਾਣੇ ਸਮੇਂ ਤੋਂ ਇਹ ਬਾਈ ਆਪਣੇ ਕੰਮ ਕਰਦੇ ਨੇ। ਤੇ ਬੀਤੀ ਰਾਤ ਇੱਕ ਦਿਨ ਪਹਿਲਾਂ ਇੱਥੇ ਕੋਈ ਮਤਲਬ ਸ਼ਰਾਰਤੀ ਅਨਸਰਾਂ ਦੇ ਵੱਲੋਂ ਕਹਿ ਲਈਏ ਜਾਂ ਕਿਸੇ ਚੋਰਾਂ ਵੱਲੋਂ ਕਹਿ ਲਈਏ, ਇਹ ਮੋਟਰਸਾਈਕਲ ਸੀਗੇ ਤੇ ਸਕੂਟੀ ਸੀ ਨਾਲ ਇੱਕ ਠੀਕ ਕੀਤੀ ਹੋਈ, ਤੇ ਜਿਹਨੂੰ ਅੱਗ ਲਾ ਦਿੱਤੀ ਗਈ ਹੈ। ਤੁਸੀਂ ਦੇਖ ਸਕਦੇ ਹੋ ਪ੍ਰੋਪਰ ਹੀ ਸਾਰੇ ਜਿਹੜੇ ਮੋਟਰਸਾਈਕਲ ਸਕੂਟਰ ਜਿਹੜੇ ਹੈਗੇ ਆ ਮੈਲਟ ਹੋ ਗਏ ਆ। ਤੇ
ਵਧੀਆ ਕੰਡੀਸ਼ਨ ਦੇ ਸੀ।
ਅੱਛਾ ਬਾਈ, ਤੁਸੀਂ ਇੱਥੇ ਆ ਜਾਓ ਮਾੜਾ ਜਿਹਾ, ਮਾੜਾ ਦੱਸ ਦਿਓ ਨਾ। ਤੇ ਬਾਈ, ਤੁਸੀਂ ਆਪਣੇ ਬੇਟੇ ਉਹਨਾਂ ਦੇ?
ਹਾਂਜੀ, ਹਾਂਜੀ, ਮੈਂ ਬੇਟਾ ਜੀ।
ਅੱਛਾ ਵੀਰੇ, ਕਦੋਂ ਪਤਾ ਲੱਗਾ ਸੀ ਤੁਹਾਨੂੰ ਵੀ ਇਹ ਮੋਟਰਸਾਈਕਲਾਂ ਦਾ?
ਸਾਨੂੰ ਪਰਸੋਂ ਰਾਤੀ 11 ਕੁ ਵਜੇ ਫੋਨ ਆਇਆ।
ਅੱਛਾ।
ਤੇ ਵੀ ਇਹ ਤੁਹਾਡੇ ਇੱਧਰ ਵਰਕਸ਼ਾਪ 'ਚੋਂ ਜਿੱਦਾਂ ਧੂੰਆਂ ਬਹੁਤ ਹੋਣ ਡਿਆ।
ਅੱਛਾ।
ਤੇ ਅਸੀਂ ਫੇਰ ਆ ਕੇ ਦੇਖਿਆ ਤੇ ਐਨ ਪੂਰੀ ਤਰ੍ਹਾਂ ਅੱਗ ਮੈਲਟ ਹੀ ਹੋ ਗਏ ਸੀਗੇ ਸਾਰੇ।
ਅੱਛਾ।
ਵਧੀਆ ਇਹਨਾਂ ਤਿੰਨਾਂ ਦੇ ਇੰਜਣ ਉਂਜਣ ਕਰਕੇ ਜਿੱਦਾਂ ਰਿਪੇਅਰ ਕਰਕੇ ਰੱਖੀ ਸੀਗੀ ਜਿੱਦਾਂ।
ਅੱਛਾ, ਰਿਪੇਅਰ ਪੂਰ ਸਾਰਾ ਰੈਡੀ ਕਰਕੇ ਰੱਖੇ ਹੋਏ ਅੱਛਾ।
ਰੈਡੀ ਕਰਕੇ ਇੱਧਰ ਲਾਏ ਸੀਗੇ। ਰਿਪੇਅਰ ਹੋਣ ਵਾਲੀ ਨਹੀਂ ਸੀਗੀ।
ਮਤਲਬ ਰਿਪੇਅਰ ਕੀਤੇ ਹੋਏ ਤੁਸੀਂ, ਮਤਲਬ ਜਿਹੜੇ ਠੀਕ ਕਰਕੇ ਇੱਧਰ ਲਾ ਦਿੰਦੇ ਹੋ ਨਾ?
ਹਾਂਜੀ, ਇੱਧਰ ਲਾ ਦਿੱਤੇ।
ਅੱਛਾ, ਇਹ ਆ ਕਿਹੜੇ ਕਿਹੜੇ ਮੋਟਰਸਾਈਕਲ, ਥੋੜਾ ਦੱਸ ਦਿਓ ਮੈਨੂੰ।
ਇੱਕ ਪਲਸਰ 135 ਆ।
ਅੱਛਾ।
ਇੱਕ ਪਲਸਰ 150 ਆ।
ਅੱਛਾ।
ਇੱਕ ਸਪਲੈਂਡਰ ਆ ਤੇ ਇੱਕ ਸਕੂਟਰੀ।
ਇੱਕ ਸਕੂਟੀ ਆ।
ਹਾਂਜੀ, ਹਾਂਜੀ। ਇੱਕ ਸਕੂਟਰੀ ਹੋਰ ਸੀਗੀ।
ਆ ਇੱਧਰ?
ਹਾਂਜੀ, ਇੱਕ ਸਕੂਟਰੀ ਸੀਗੀ, ਉਹ ਲੈ ਗਏ ਸੀ।
ਤੇ ਇੱਧਰ ਕੀ ਸੀਗਾ?
ਇੱਧਰ ਸਕੂਟਰੀ ਖੜੀ ਸੀਗੀ।
ਅੱਛਾ, ਇੱਥੇ ਸਕੂਟਰੀ ਨੂੰ ਵੀ ਅੱਗ ਲਾਤੀ ਸੀ?
ਹਾਂਜੀ, ਹਾਂਜੀ।
ਸਕੂਟਰੀ ਨੂੰ ਹਜੇ ਅੱਗ ਬਚਾਅ ਹੋ ਗਿਆ ਸੀਗਾ?
ਹਾਂਜੀ, ਥੋੜਾ ਬਚਾਅ ਉਹਦਾ ਸੀਗਾ, ਉਹ ਫਿਰ ਲੈ ਗਏ।
ਅੱਛਾ।
ਆਹ ਤਾਂ ਇਹ ਮੈਲਟ ਹੀ ਹੋ ਗਿਆ। ਪੰਜ ਬਾਈਕਾਂ ਲੱਗੀਆਂ ਇੱਧਰ, ਗੱਡੀਆਂ ਲੱਗੀਆਂ।
ਅੱਛਾ, ਟੋਟਲ ਪੰਜ ਬਾਈਕਸ ਦਾ ਨੁਕਸਾਨ ਹੋਇਆ। ਤੇ ਬਾਈ, ਕਿੰਨਾ ਕੁ ਨੁਕਸਾਨ ਮੰਨ ਕੇ ਚੱਲੀਏ ਆਪਾਂ?
ਨੁਕਸਾਨ ਇਹ ਜਿਸ ਹਿਸਾਬ ਨਾਲ ਆਪਾਂ ਪ੍ਰਾਈਸ ਦੀ ਗੱਲ ਕਰੀਏ, 1.5 ਲੱਖ ਦਾ ਤਾਂ ਹੈਗਾ ਹੀ ਆ।
ਓਵਰਆਲ ਜੇ 30-30 ਹਜ਼ਾਰ ਦੇ ਵੀ ਲਾ ਕੇ ਆਪਾਂ ਮੰਨ ਕੇ ਚੱਲੀਏ ਨਾ। ਹਾਂ, ਪਰ ਗੱਲ ਮੇਨ ਆ ਹੁਣ ਜਿਹੜੇ ਬੰਦੇ ਨੇ ਤਾਂ ਤੁਹਾਨੂੰ ਦਿੱਤਾ ਆ, ਤੁਹਾਡੇ ਕੋਲ ਤਾਂ ਜੋ ਹਾਲਾਤ ਤੁਹਾਡੇ ਕੋਲ ਤੁਹਾਨੂੰ ਭਰਨੇ ਪੈਣੇ ਆ ਨਾ।
ਭਰਨੇ ਪੈਣੇ ਆ।
ਤੇ ਤੁਸੀਂ ਦੇਖ ਸਕਦੇ ਹੋ ਵੀ ਇੱਕ ਬੈਠੇ ਬਿਠਾਏ ਕਹਿੰਦੇ ਮੁਸੀਬਤ ਗਲ ਪੈਣੀ ਆ, ਉਹ ਚੀਜ਼ ਆ ਜੀ। ਇੱਕ ਬੰਦਾ ਆਪਣੀ ਰੋਜੀ ਰੋਟੀ ਘਰ ਬਹਿ ਕੇ ਕਮਾ ਰਿਹਾ ਤੇ ਉਹ ਕਮਾਈ ਨੂੰ ਇਹ ਲੋਕਾਂ ਨੇ ਇੱਕ ਸ਼ਰਾਰਤੀ ਅਨਸਰਾਂ ਦੇ ਵੱਲੋਂ ਐਡੀ ਸ਼ਰਾਰਤ ਕੀਤੀ ਗਈ ਹੈ, ਜਿਹੜੇ ਉਹਨਾਂ ਨੇ ਮੋਟਰਸਾਈਕਲਾਂ ਨੂੰ ਅੱਗ ਲਾ ਦਿੱਤੀ ਗਈ ਹੈ। ਘਰ ਦੇ ਗੁਜ਼ਾਰੇ ਬਹੁਤ ਮੁਸ਼ਕਲ ਨਾਲ ਹੁੰਦੇ ਆ ਅੱਜ ਦੇ ਟਾਈਮ ਦੇ ਵਿੱਚ, ਪਰ ਫਿਰ ਵੀ।
ਬਾਕੀ ਭਾਜੀ ਆਪਣੀ ਲਾਗ ਡਾਟ ਵੀ ਨਹੀਂ ਹੈਗੀ ਕਿਸੇ ਨਾਲ। ਹਾਂ। ਕਿਸੇ ਤੇ ਸ਼ੱਕ ਵੀ ਨਹੀਂ ਹੈਗਾ ਵੀ ਕਿਉਂ ਲਾਗ ਕੋਈ।
ਕੋਈ ਸ਼ਾਰਟ ਸਰਕਟ ਤਾਂ ਨਹੀਂ ਇੱਥੇ ਵੀ?
ਸ਼ਾਰਟ ਸਰਕਟ ਕੋਈ ਨਹੀਂ ਹੈਗਾ ਜੀ।
ਮਤਲਬ ਕਿਤੇ ਸ਼ਾਰਟ ਸਰਕਟ ਨਾ ਹੋ ਗਈ ਹੋਵੇ।
ਕੋਈ ਨਹੀਂ ਹੈਗਾ। ਇਹ ਜਦੋਂ ਮੀਂਹ ਤੋਂ ਬਾਅਦ ਅੱਗ ਲੱਗੀ ਜੀ। ਮੀਂਹ ਪੈਂਦਾ ਸੀ ਨਾ ਪਰਸੋਂ ਰਾਤੀ।
ਅੱਛਾ।
ਮੀਂਹ ਤੋਂ ਬਾਅਦ ਵਿੱਚ ਅੱਗ ਲਾਈ ਗਈ ਇਹਨਾਂ ਨੇ। ਪਰ ਲੱਗੀ ਵੀ ਇੱਥੇ ਇੱਥੇ ਹੀ ਆ, ਉੱਧਰ ਦੇਖ ਲਓ, ਉੱਧਰ ਸਮਾਨ ਪਿਆ, ਇੱਧਰ ਵੀ ਪਿਆ ਸਮਾਨ, ਇੱਧਰ ਤੇਲ ਤੂਲ ਕਾਫੀ ਹੁੰਦਾ।
ਮਤਲਬ ਕਿਤੇ ਚੋਰਾਂ ਚੂਰਾਂ ਦਾ ਕੰਮ ਨਹੀਂ ਲੱਗਦਾ ਨਾ?
ਚੋਰਾਂ ਦਾ ਨਹੀਂ ਕੋਈ, ਸ਼ਰਾਰਤੀ ਕੀਤੀ।
ਕੋਈ ਸ਼ਰਾਰਤ ਕਿਸੇ ਨੇ ਕੀਤੀ ਹੈ, ਸ਼ਰਾਰਤ ਬਹੁਤ ਮਹਿੰਗੀ ਕੀਤੀ ਹੈ ਬੰਦੇ ਨੇ ਜਿਹਨੇ ਵੀ ਕੀਤੀ ਹੈ, ਪਰ ਇਸ ਚੀਜ਼ ਦਾ ਜਿਹੜਾ ਹਰਜਾਨਾ ਉਸ ਸ਼ਰਾਰਤੀ ਨੂੰ ਜ਼ਰੂਰ ਭੁਗਤਣਾ ਪੈਣਾ ਹੈ। ਤੇ ਸੋ ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਆ, ਪੁਲਿਸ ਪ੍ਰਸ਼ਾਸਨ ਨੂੰ ਵੀ ਜਲਦੀ ਤੋਂ ਜਲਦੀ ਇਸ ਚੀਜ਼ ਦਾ ਨਿਪਟਾਰਾ ਕੀਤਾ ਜਾਵੇ। ਜੋ ਵੀ ਤੁਹਾਡੀਆਂ ਇੱਥੋਂ ਦੀਆਂ ਉਹ ਚੀਜ਼ਾਂ ਹੁੰਦੀਆਂ ਨੇ, ਡੰਪ ਚੱਕਣੇ ਆ, ਜੋ ਚੱਕਣਾ, ਪਲੀਜ਼ ਇਹਨੂੰ ਜਲਦੀ ਚੱਕੋ ਕਰੋ ਤੇ ਇਸ ਦੇ ਉੱਤੇ ਕਾਰਵਾਈ ਕਰਕੇ ਉਹ ਬੰਦੇ ਨੂੰ, ਸ਼ਰਾਰਤੀ ਜਿਹੜਾ ਬੰਦਾ ਆ, ਜਿਹੜਾ ਨੁਕਸਾਨ ਇਹਨੇ ਕੀਤਾ, ਇੰਨਾ ਕਰ ਦਿੱਤਾ ਆ, ਇੱਕ ਚੱਲਦਾ ਫਿਰਦਾ ਵਧੀਆ ਦੁਕਾਨ ਨੂੰ ਲੈ ਕੇ ਕਿੱਦਾਂ ਦਾ ਨੁਕਸਾਨ ਉਹਨਾਂ ਨੇ ਕਰ ਦਿੱਤਾ।
ਤੇ ਇਸ ਕਰਕੇ ਬਾਈ ਬੇਨਤੀ ਆ ਵੀ ਆਪੋ ਆਪਣੇ ਘਰਾਂ ਦੇ ਸਮਾਨਾਂ ਨੂੰ ਆਪਣੇ ਘਰਾਂ ਦੇ ਵਿੱਚ ਬਚਾ ਕੇ ਰੱਖੋ, ਕਿਉਂਕਿ ਬੀਤੇ ਦਿਨੀ ਉਸੇ ਦਿਨ ਹੀ ਸ਼ਾਇਦ ਮੇਬੀ ਰਾਤ ਨੂੰ ਇੱਕ ਏਸੀ ਵੀ ਲੱਥਾ ਪਿੰਡ ਦੇ ਵਿੱਚੋਂ।
ਹਾਂਜੀ, ਉਹ ਰਾਤ ਨੂੰ ਏਸੀ 12-1 ਵਜੇ ਕਹਿੰਦੇ ਕਿ ਉਦੋਂ ਲਾਇਆ।
ਅੱਛਾ, 12-1 ਵਜੇ ਏਸੀ ਵੀ ਲਾਇਆ ਹੈ।
ਏਸੀ ਲਾਇਆ ਮੁੰਡੇ ਨੇ, ਉਦਣ ਹੀ ਦਿਨੇ ਹੀ ਲਵਾਇਆ, ਰਾਤ ਨੂੰ ਲਾ ਗਿਆ।
ਓਹੋ। ਤੇ ਸੋ ਬੇਨਤੀ ਹੈ ਜੀ, ਆਪੋ ਆਪਣੇ ਘਰਾਂ ਦੇ ਵਿੱਚ ਆਪਣੀ ਜਾਨ ਮਾਲ ਦੀ ਨੁਕਸਾਨ ਜਿਹੜੀ ਰੱਖਿਆ ਹੈਗੀ, ਉਹ ਰੱਖਿਆ ਕੀਤੀ ਜਾਵੇ। ਤੇ ਜੇ ਕੋਈ ਚੋਰ ਅੜ ਕੇ ਆਉਂਦਾ ਤੇ ਮੈਂ ਤਾਂ ਸਿੱਧੀ ਗੱਲ ਕਰਦਾ, ਉਹਦੀ ਸੇਵਾ ਕੀਤੀ ਜਾਵੇ ਰੂਹ ਨਾਲ, ਭਾਵੇਂ ਚਾਹੇ ਸਾਲੇ ਸਫੈਦੇ ਨਾਲ ਟੰਗ ਦਿਓ ਉਹਨੂੰ, ਕਿਉਂਕਿ ਜੋ ਹਾਲਾਤ ਇਸ ਟਾਈਮ ਸਾਡੇ ਪੰਜਾਬ ਦੇ ਵਿੱਚ, ਪਿੰਡਾਂ ਦੇ ਵਿੱਚ ਬਣਦੇ ਨਜ਼ਰ ਆ ਰਹੇ ਨੇ, ਬਹੁਤ ਆਉਣ ਵਾਲੇ ਸਮੇਂ ਦੇ ਵਿੱਚ ਭਿਆਨਕ ਨੇ। ਤੇ ਸੋ ਬੇਨਤੀ ਹੈ ਵੀ ਪਲੀਜ਼ ਆਪੋ ਆਪਣੇ ਘਰਾਂ ਦੀ ਤੇ ਆਪੋ ਆਪਣੇ ਸਮਾਨ ਦੀ ਰੱਖਿਆ ਜ਼ਰੂਰ ਕਰੋ। ਧੰਨਵਾਦ।